ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਸਿਮਰਨ ਕਰਿਆ ਕਰੋ ਗੁਰਮੁਖੋ, ਨਾਮ ਜਪਦਿਆਂ ਕਿਸੇ ਆਕਾਰ ਦਾ ਧਿਆਨ ਨਹੀਂ ਧਰਨਾ, ਆਪਾਂ ਪਾਸ ਕਹਿਣਾ ਅਕਾਲ ਪੁਰਖ ਵਾਹਿਗੁਰੂ ਜੀ ਤੇ। ਸਿਮਰਨ ਕਰਦਿਆਂ ਧਿਆਨ ਰੱਖੋ ਆਪਣੀ ਆਵਾਜ਼ ਵਿੱਚ, ਜਿਵੇਂ ਸਾਡੀ ਆਵਾਜ਼ ਨੂੰ ਸੁਣ ਰਹੇ ਹੋ, ਮਨ ਗੈਰ ਹਾਜ਼ਰ ਨਹੀਂ ਹੋਵੇਗਾ। ਜਿਨ੍ਹਾਂ ਨੇ ਇਹਨਾਂ ਕੰਨਾਂ ਦਾ ਇਸਤੇਮਾਲ ਕਰਨਾ ਬੰਦ ਕਰਤਾ, ਆਵਾਜ਼ ਨੂੰ ਸੁਣਨਾ ਬੰਦ ਕਰਤਾ, ਸਰੀਰ ਇੱਥੇ ਨੇ, ਮਨ ਗੈਰ ਹਾਜ਼ਰ ਹੋ ਜਾਣਗੇ। ਇਸੇ ਤਰ੍ਹਾਂ ਸਿਮਰਨ ਕਰਦਿਆਂ ਸਾਡੀ ਆਵਾਜ਼ ਨੂੰ ਧੁਨ ਕਿਹਾ ਹੈ ਗੁਰਬਾਣੀ ਵਿੱਚ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਤੇ ਆਪਾਂ ਸਿੱਖਣਾ ਹੁੰਦਾ ਹੈ ਗੁਰੂ ਦੀ ਸ਼ਰਨ ਵਿੱਚ ਆ ਕੇ ਕਿਵੇਂ ਆਪਾਂ ਸ਼ਬਦ ਦੀ ਕਮਾਈ ਕਰਨੀ ਹੈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਤੇ ਸ਼ਬਦ ਦੀ ਕਮਾਈ ਕਰਨੀ, ਇੱਥੋਂ ਜਾ ਕੇ ਵੀ।